ਇਹਨਾਂ ਨੂੰ ਪੁੱਛਦਾ ਕਿ ਉਹਨਾਂ ਦਾ ਕੋਈ ਵਿਚਾਰ ਕੀ ਹੈ, ਹੁਣ ਕਿੱਦਾਂ ਲੱਗ ਰਿਹਾ ਫੀਲ? ਕਿੱਦਾਂ ਕਿਹੋ ਜਿਹਾ ਲਾਤਾ ਘਰੋਂ ਘਰੋਂ ਲੈ ਕੇ ਆਏ ਸੀ?
ਹੁਣ ਤਾਂ ਸਾਨੂੰ ਬਹੁਤ ਵਧੀਆ ਲੱਗਦਾ, ਪਹਿਲਾਂ ਬਹੁਤ ਪਰੇਸ਼ਾਨ ਸੀਗੇ।
ਕਾਫੀ ਪਰੇਸ਼ਾਨ ਸੀ।
ਕੋਈ ਹਾਂਜੀ, ਜਿੱਦਾਂ ਮਤਲਬ ਦੋਹਰੀ ਵਾਰ ਆਪਰੇਸ਼ਨ ਕਰਾਉਣਾ ਪਿਆ ਤੇ ਬਹੁਤ ਔਖਾ ਸੀਗਾ ਵੀ ਪੈਸਿਆਂ ਦਾ ਇੰਤਜ਼ਾਮ ਕਿਤੇ ਨਹੀਂ ਸੀ ਹੁੰਦਾ।
ਕਿੰਨੇ ਚਿਰ ਤੁਸੀਂ ਮੰਜੇ ਤੇ ਪਏ ਸੀ?
ਮੈਨੂੰ ਸੱਤ ਮਹੀਨੇ ਹੋ ਗਏ ਸੀ।
ਸੱਤ ਮਹੀਨੇ ਹੋ ਗਏ। ਮੈਂ ਜਦੋਂ ਤੁਹਾਡਾ ਤੁਹਾਡਾ ਮੇਰੀ ਗੱਲ ਹੋਈ, ਤੁਸੀਂ ਇਹ ਕਹੇ ਤੁਹਾਡਾ ਦਸ ਤੋਂ ਬਾਰਾਂ ਹਜ਼ਾਰ ਰੁਪਏ ਮਹੀਨੇ ਦਾ ਤੁਹਾਡੀ ਦਵਾਈ ਆਉਂਦੀ ਸੀ, ਜਿਹੜੀ ਦਵਾਈ ਦੀ ਮੁੱਲ ਜਿਹੜਾ ਪਤਾ ਕੀ ਸੀ ਉਹਦਾ ਮੁੱਲ? ਹਜ਼ਾਰ ਰੁਪਈਆ।
ਹਾਂ, ਇੰਨਾ ਨਹੀਂ ਪਤਾ ਵੀ ਕਿੰਨੇ ਸੀਗੇ। ਜਦੋਂ ਵੀ ਜਾਈਦਾ ਸੀਗਾ ਪੰਜ ਹਜ਼ਾਰ ਛੇ ਹਜ਼ਾਰ ਰੁਪਈਆ ਲੈਂਦਾ ਸੀਗਾ ਚੈੱਕ ਖਾਨੇ ਦਾ ਵੀ, ਐਕਸਰਿਆਂ ਦਾ ਵੀ। ਫੇਰ ਅਸੀਂ ਇੰਨਾ ਵੀ ਆਪਣੀ ਬਾਈਕ ਤੇ ਔਖੇ ਸੌਖੇ ਬਹਿ ਕੇ ਜਾਈਦਾ ਸੀ, ਇੰਨੀ ਖਰਚਾ ਨਹੀਂ ਸੀ ਨਿਕਲਦਾ।
ਤੇ ਹੁਣ ਜਿਹੜਾ ਤੁਹਾਡਾ ਇਲਾਜ ਹੋਇਆ, ਭਾਜੀ ਬੈਠੇ ਆ, ਇਹਨਾਂ ਦੇ ਬਦੌਲਤ ਆ ਆ ਵੀਰ ਜਿਹੜੇ ਤੁਹਾਨੂੰ ਇਹਨਾਂ ਦੇ ਬਦੌਲਤ ਇਹਨੇ ਤੁਹਾਨੂੰ ਲੈ ਕੇ ਇੱਥੇ ਆਏ ਆ ਤੇ ਇਹਨਾਂ ਨੇ ਡਿਸਕਸ਼ਨ ਸਾਡਾ ਹੋਇਆ ਸੀਗਾ ਤੇ ਤੁਹਾਨੂੰ ਇੱਥੇ ਲੈ ਕੇ ਆਪਾਂ ਆਏ ਆ ਤੇ ਅੱਜ ਤੁਸੀਂ ਠੀਕ ਹੋ। ਖਰਚਾ ਤੁਹਾਡਾ ਕਿੰਨਾ ਹੋਇਆ?
ਸਾਡਾ ਖਰਚਾ ਇੱਥੇ ਹਰਾ ਪੰਜਾਹ ਕੁ ਦੇ ਲਾਗੇ ਜਾ ਕੇ।
ਤੇ ਪਹਿਲਾਂ ਤੁਹਾਨੂੰ ਛੇ ਲੱਖ ਕਹਿ ਰਹੇ ਸੀ।
ਹਾਂਜੀ।
ਤੇ ਛੇ ਲੱਖ ਤੋਂ ਸਿੱਧਾ ਪੰਜਾਹ ਹਜ਼ਾਰ ਤੱਕ ਆ ਗਿਆ।
ਹਾਂਜੀ।
ਇਹ ਚੀਜ਼ ਮਤਲਬ ਆ, ਮੈਂ ਕਹਿੰਦਾ ਕਿ ਸਾਡੀ ਜਿਹੜੀ ਟੀਮ ਹੈ, ਸਾਡੇ ਵਿਸ਼ਾਲ ਭਾਜੀ ਹੈ ਜਾਂ ਸੌਰਵ ਭਾਜੀ ਹੈ, ਇਹਨਾਂ ਦੀ ਬਦੌਲਤ। ਮੈਂ ਕਹਿੰਦਾ ਮੈਂ ਤਾਂ ਬਾਹਰ ਬੈਠਾ, ਮੈਨੂੰ ਤਾਂ ਇਹਨਾਂ ਸਿਸਟਮ ਦਾ ਪਤਾ ਨਹੀਂ ਸੀਗਾ ਕਿਉਂਕਿ ਇਹੀ ਮੇਨ ਇੱਥੇ ਕੰਮ ਕਰਦੇ ਆ। ਮੈਂ ਅੱਜ ਸਵੇਰੇ ਆਇਆ ਹੀ ਅੱਜ ਤੇ ਇਹਨਾਂ ਦੀ ਕਾਲ ਆਈ, ਮੈਂ ਉੱਥੇ ਉੱਠ ਕੇ ਇੱਧਰ ਨੂੰ ਆ ਗਿਆ। ਤੇ ਬਾਕੀ ਪਰਿਵਾਰ ਤੁਹਾਡੇ ਸਾਹਮਣੇ ਹੈ, ਪਰਿਵਾਰ ਦੀ ਤੁਹਾਨੂੰ ਤੁਹਾਨੂੰ ਪਤਾ ਹੈ ਪਰਿਵਾਰ ਦੇ ਹਾਲਾਤ ਕਿ ਛੇ ਲੱਖ ਰੁਪਏ ਇਲਾਜ ਕਹਿ ਰਹੇ ਸੀਗੇ ਤੇ ਅੱਜ ਇਹ ਐਚਪੀ ਹਸਪੀਟਲ ਵਿੱਚ ਇਹਨਾਂ ਦਾ ਪੰਜਾਹ ਹਜ਼ਾਰ ਵਿੱਚ ਇਲਾਜ ਹੋ ਗਿਆ ਇਹਨਾਂ ਦਾ। ਤੇ ਮੈਨੂੰ ਲੱਗਦਾ ਕਿ ਭੈਣ ਜੀ ਹੁਣ ਤੁਰ ਫਿਰ ਸਕਦੇ, ਡਾਕਟਰ ਕਹਿ ਰਹੇ ਸ਼ਾਇਦ।
ਹਾਂਜੀ, ਫਿਰ।
ਤੇ ਹੁਣ ਫਿਰ
ਦੋ ਮਹੀਨੇ ਤੱਕ ਮਤਲਬ ਬਿਲਕੁਲ ਆਪਣੇ ਪੈਰਾਂ ਤੇ ਆ ਜਾਣਗੇ। ਮੈਕਸਿਮਮ ਦੋ ਮਹੀਨੇ ਇਹਨਾਂ ਨੂੰ ਕਰਨਾ ਪੈਣਾ ਆਪਣੇ ਆਪ ਨੂੰ, ਉਸ ਤੋਂ ਬਾਅਦ ਸੈੱਟ ਹੋ ਜਾਣਾ।
ਮਤਲਬ ਛੇ ਮਹੀਨੇ ਤੋਂ ਮੰਜੇ ਤੇ ਪਏ ਸੀਗੇ ਅੱਜ ਤੇ ਬਹੁਤ ਹਾਲਾਤ ਸੀ ਨਾ।
ਇਹਨਾਂ ਦਾ।
ਮੈਂ ਇਹ ਦੱਸਣਾ ਚਾਹੁੰਦਾ ਕਿ ਹਸਪੀਟਲ ਵਿੱਚ ਨੇ ਭਾਜੀ ਸਾਡੇ ਤੇ ਇਹਨਾਂ ਦੀ ਕਾਫੀ ਸਾਨੂੰ ਸਪੋਰਟ ਹੁੰਦੀ ਆ ਤੇ ਮੈਂ ਇਹਨਾਂ ਨੂੰ ਵੀ ਪੁੱਛੂੰਗਾ ਭਾਜੀ ਕਿ ਜਦੋਂ ਇਹ ਲੈ ਕੇ ਆਏ ਸੀ ਕੀ ਹਾਲਾਤ ਸੀ ਇੱਥੇ?
ਇਹਨਾਂ ਦੀ ਤੇ ਮਤਲਬ ਛੇ ਮਹੀਨੇ ਤੋਂ ਹੱਡੀ ਨਹੀਂ ਜੁੜੀ ਸੀ, ਨਾਮ ਦੀ ਪਲੇਟ ਪਾਈ ਸੀ ਵਿੱਚ, ਹੱਡੀ 'ਚ ਗੈਪ ਬਹੁਤ ਜ਼ਿਆਦਾ ਸੀਗਾ। ਜੇ ਨਾ ਕਰਾਉਂਦੇ ਤਾਂ ਕੰਮ ਹੋਰ ਵਧਣਾ, ਦੂਜੀ ਲੱਤ ਤੇ ਵੀ ਅਸਰ ਆ ਜਾਣਾ ਸੀਗਾ।
ਆਹ ਆ ਪੰਜਾਬ ਦੇ ਹਸਪਤਾਲ ਦਾ, ਜੋ ਪੰਜਾਬ 'ਚ ਹਸਪੀਟਲ ਚੱਲਦੇ ਪਏ ਉਹਨਾਂ ਦਾ ਆਹ ਕੰਮ ਆ। ਆਹ ਗਰੀਬ ਜਿਹੜੇ ਆ ਛੇ ਛੇ ਲੱਖ ਰੁਪਏ ਇਹਨਾਂ ਦਾ ਇਲਾਜ ਆ, ਜਿਹੜਾ ਇਸ ਹਸਪੀਟਲ ਦੇ ਵਿੱਚ ਸਹੀ ਪੰਜਾਹ ਦੇ ਵਿੱਚ ਕਰਵਾਤਾ। ਤੇ ਤੁਸੀਂ ਜਿਹੜੇ ਆ ਪ੍ਰਾਈਵੇਟ ਹਸਪੀਟਲਾਂ ਵੱਲੋਂ ਮੇਰੀ ਬੇਨਤੀ ਆ, ਸੀਐਮ ਸਾਹਿਬ ਨੂੰ ਬੇਨਤੀ ਆ ਕਿ ਇਹੋ ਜਿਹੇ ਲੋਕਾਂ ਨੂੰ, ਵਿਚਾਰਿਆਂ ਨੂੰ, ਗਰੀਬਾਂ ਨੂੰ ਜੀਣ ਦਿਓ। ਇਹਨਾਂ ਦੇ ਘਰ ਬਾਰ ਵਿਕਣ ਨੂੰ ਬੈਠੇ ਆ। ਛੇ ਛੇ ਲੱਖ ਰੁਪਏ ਤੁਸੀਂ ਲਾ ਰਹੇ ਹੋ ਹਸਪੀਟਲਾਂ ਵਾਲੇ, ਕਿੱਥੋਂ ਦੇਣਗੇ ਇਲਾਜ ਇਹ? ਕਿੱਥੋਂ ਪੈਸੇ ਕੱਢਣਗੇ? ਰੋਟੀ ਖਾਣ ਨੂੰ ਇਹਨਾਂ ਕੋਲ ਪੈਸੇ ਨਹੀਂ ਹੈਗੇ, ਦਿਹਾੜੀ ਬੰਦਾ ਕਰਦਾ, ਕਿੱਥੋਂ ਕਰੂਗਾ ਪੈਸੇ ਨਾ, ਕਿੱਥੋਂ ਇਲਾਜ ਲਿਆ ਲਿਆ ਕੇ ਕਰਵਾਊਗਾ ਬੰਦਾ ਇਹ? ਅੱਜ ਸਾਡੇ ਜਲੰਧਰ ਦੇ ਵਿੱਚ ਸਾਡੇ ਆ ਸੰਸਥਾ ਵੱਲੋਂ ਅੱਜ ਜੋ ਇਲਾਜ ਹੋ ਰਿਹਾ, ਮੈਂ ਤੇ ਇਹਨਾਂ ਭਰਾਵਾਂ ਦਾ ਧੰਨਵਾਦ ਕਰਦਾ ਜਿਹਨਾਂ ਦੀ ਬਦੌਲਤ ਇਹ ਇਲਾਜ ਹੋਣ ਜਾ ਰਿਹਾ। ਤੇ ਭੈਣ ਬਿਲਕੁਲ ਹੁਣ ਤੁਹਾਡੇ ਸਾਹਮਣੇ ਹੀ ਉਹ ਕਹਿ ਰਹੀ ਮੈਂ ਠੀਕ ਹੋ, ਦੋ ਮਹੀਨੇ ਠੀਕ ਹੋ, ਠੀਕ ਹੋ ਕੇ ਤੁਰਨ ਫਿਰ ਲੱਗ ਜੂਗੀ। ਕਿੱਥੇ ਛੇ ਲੱਖ ਤੇ ਕਿੱਥੇ ਪੰਜਾਹ ਹਜ਼ਾਰ। ਮੇਰੇ ਮੈਂ ਖੁਦ ਸੋਚਦੀ ਅਗਰ ਮੈਂ ਹੁੰਦਾ, ਮੈਂ ਖੁਦ ਵੀ ਮੇਰੇ ਹੱਥ ਖੜੇ ਹੋ ਜਾਣੇ ਸੀ। ਆ ਪਰਿਵਾਰ ਪਿੰਡਾਂ 'ਚ ਪਿੰਡ ਵਿੱਚ ਮੰਗਣ ਨੂੰ ਤਿਆਰ ਹੋ ਗਿਆ ਸੀਗਾ। ਜਦੋਂ ਹਸਪੀਟਲ ਜਾਂਦੇ ਦਸ ਦਵਾਈ ਦਿੰਦੇ, ਜਿਹ 'ਚ ਇੱਕ ਜਿਹੜਾ ਇੱਥੇ ਉਹ ਦਵਾਈ ਆ ਹਜ਼ਾਰ ਰੁਪਏ ਦਵਾਈ ਆ ਉਹ। ਇੰਨਾ ਪਰਿਵਾਰ ਨੂੰ ਲੁੱਟਿਆ, ਕਿੱਥੋਂ ਦੇਣ ਦੋਗੇ ਤੁਸੀਂ ਉਹ?
ਭਾਈ ਤੁਸੀਂ ਉਹ- ਮੈਂ ਯਾਰ ਸੱਚੀ ਮਨ ਮੇਰਾ ਹੋ ਗਿਆ ਕਿ ਯਾਰ ਕਿੱਥੇ ਦਸ ਤੇ ਕਿੱਥੇ ਹਜ਼ਾਰ ਰੁਪਏ ਦਵਾਈ ਹੈ।
ਚਲੋ ਉਹ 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 ਕਹਿੰਦੇ ਨਾ ਕਿ ਮਤਲਬ ਪਰਮਾਤਮਾ ਜਰੀਆ ਬਣਾਉਂਦਾ, ਇਹਨਾਂ ਨੂੰ ਕਿਸੇ ਜਰੀਏ ਸਾਡੇ ਤੱਕ ਭੇਜਿਆ, ਸਾਡੇ ਹੱਥੋਂ ਇਹ ਸੇਵਾ ਹੋਣੀ ਸੀ। ਤੇ ਚਲੋ ਇਹ ਆ ਵੀ ਹਾਲੇ ਇਹਨਾਂ ਦੀ ਉਮਰ ਵੀ ਛੋਟੀ ਆ, ਪਤਾ ਨਹੀਂ ਇਹਨਾਂ ਨੇ ਕੀ ਕੀ ਕਾਰਵਾਈ ਕਰਨੇ, ਆਪਣੇ ਬੱਚੇ ਵਿਆਹੁਣੇ ਆ।
ਸਭ ਕੁਝ ਕਰਨੇ ਆ।
ਚਲੋ ਅਸੀਂ ਵੀ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਕਿ ਅਸੀਂ ਇਸ ਚੀਜ਼ ਦੇ ਪਾਤਰ ਬਣੇ ਨਾਲ। ਤੇ ਚਲੋ ਪਰਮਾਤਮਾ ਇਹਨਾਂ ਦਾ ਧਿਆਨ ਰੱਖੇ, ਗਾਂਹ ਇਹਨਾਂ ਦੀ ਜ਼ਿੰਦਗੀ ਵਧੀਆ ਹੋਵੇ।
ਮੈਂ ਤਾਂ ਸਭ ਬਈ ਬਹੁਤ ਤੁਹਾਡਾ ਧੰਨਵਾਦ ਕਰਦਾ। ਮੈਂ ਤਾਂ ਆਪਣਾ ਘਰ ਵੀ ਗਹਿਣੇ ਰੱਖੇ ਦਾ ਸੀ, ਯਾਨੀ ਕਿ ਡਾਕਟਰ ਨੂੰ ਪੈਸੇ ਦੇ ਦਿੱਤੇ ਸੀ ਉੱਥੇ। ਹੁਣ ਵੀ ਸਾਨੂੰ ਸਾਡੇ ਨਾਲ ਕੋਈ ਰਿਸਪੋਂਸ ਨਹੀਂ ਕਰਦਾ, ਕਹਿੰਦਾ ਵੀ ਚੱਲ ਪਊਗੀ, ਚੱਲ ਪਊਗੀ। ਉਹ ਵੀ ਮੈਂ ਕੁਦਰਤੀ ਇੱਥੇ ਆਇਆ ਸੀ, ਸਾਡਾ ਇੱਥੇ ਇਲਾਜ ਸਹੀ ਹੋਇਆ। ਹੁਣ ਗੱਲਬਾਤ ਡਾਕਟਰ ਨਾਲ ਕੀਤੀ ਤਾਂ ਉਹ ਨਹੀਂ ਸਾਨੂੰ।
ਇਹਦਾ ਜਦੋਂ ਇਲਾਜ ਕਰਾਉਣਾ, ਸਭ ਤੋਂ ਪਹਿਲਾਂ ਹਸਪਤਾਲ ਪਤਾ ਕਰ ਲਿਆ ਉਹ ਜੋ ਅਸੀਂ ਉਸ ਅਸੀਂ ਹਸਪਤਾਲ ਨਾਂ ਨਹੀਂ ਸੁਣਿਆ ਆਪਾਂ ਜਨਰਲ ਲੋਕ।
ਰਾਤ ਨੂੰ ਐਕਸੀਡੈਂਟ ਹੋਇਆ ਸੀ ਕੋਈ।
ਜਦੋਂ ਸਾਡਾ ਇੰਸੀਡੈਂਟ ਹੋਇਆ, ਸਾਨੂੰ ਮਾਲੂਮ ਪਤਾ ਹੀ ਨਹੀਂ ਸੀ ਅਸੀਂ ਕਿੱਥੇ ਆ, ਕਿੱਥੇ ਨਹੀਂ। ਦੋਨਾਂ ਸਾਡਾ ਇਕੱਠਿਆਂ ਦਾ ਹੋਇਆ ਸੀ।
ਤੇ ਜਿਹਦੇ ਐਕਸੀਡੈਂਟ ਹੋਇਆ ਉਹਨਾਂ ਨੇ ਕੋਈ
ਹਾਂਜੀ, ਨਹੀਂ ਜੀ, ਉਹ ਦੌੜ ਗਏ ਸੀ।
ਇੱਕ ਮੇਰੀ ਹੋਰ ਬੇਨਤੀ ਆ, ਜਿਹੜਾ ਵੀਰ ਇਸ ਭੈਣ ਨੂੰ ਸੱਟ ਮਾਰ ਕੇ ਗਿਆ, ਦੋਨੇ ਲੱਤਾਂ ਤੋਂ ਮੈਂ ਗੱਡੀ ਲੰਘਾ ਕੇ ਲੈ ਗਿਆ, ਉਹ ਵੀਰ ਹੀ ਸਾਡੀ ਵੀਡੀਓ ਦੇਖੋ। ਜਦੋਂ ਵੀਡੀਓ ਸਾਡੀ ਸ਼ੇਅਰ ਹੋਣੀ ਹੈ ਨਾ, ਉਹ ਵੀਡੀਓ ਇਹਨਾਂ ਤੱਕ ਪਹੁੰ- ਉਸ ਵੀਰ ਤੱਕ ਪਹੁੰਚੂਗੀ ਜ਼ਰੂਰ। ਆ ਵੀਰ, ਤੇਰੇ ਕਰਕੇ ਆ ਪਰਿਵਾਰ ਮੰਜੇ ਤੇ ਪਿਆ ਹੋਇਆ ਯਾਰ। ਦੌੜ ਜਾਂਦੇ, ਘੱਟੋ ਘੱਟ ਇਸ ਪਰਿਵਾਰ ਦੀ ਖਾਰ ਸਾਰ ਤਾਂ ਲੈ ਲੈਂਦੇ ਯਾਰ। ਅੱਜ ਪਰਿਵਾਰ ਮੰਗਣ ਦੇ ਕਗਾਰ ਤੇ ਹੋਇਆ, ਘਰ ਬਾਰ ਗਿਰਵੀ ਰੱਖਣ ਦਾ। ਪਰ ਤੁਹਾਡੇ ਵਰਗੇ ਵੀਰ ਜਿਹੜੇ ਆ ਦੌੜ ਜਾਂਦੇ ਆ ਸੱਟ ਮਾਰ ਕੇ ਯਾਰ, ਘੱਟੋ ਘੱਟ ਦੇਖਿਆ ਕਰੋ ਗੱਡੀ ਚਲਾਉਣ ਲੱਗੇ ਥੋੜਾ ਸੋਚਿਆ ਕਰੋ ਕਿ ਕੋਈ ਪਰਿਵਾਰ ਕੋਈ ਕਿੱਦਾਂ ਨਿਕਲਿਆ ਘਰੋਂ। ਅੱਜ ਹਾਲਾਤ ਕੋਈ ਬੰਦਾ ਮਾੜਾ ਆ, ਕੋਈ ਚੰਗਾ ਆ, ਪਰ ਇਸ ਹਾਲਾਤ ਵਿੱਚ ਦੇਖੋ ਘਰ ਇਸ ਪਰਿਵਾਰ ਦੇ ਘਰ ਬਾਰ ਵਿਕਣ ਵਾਲਾ ਸੀਗਾ। ਤੇ ਬਾਕੀ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਕਿ ਅਰਦਾਸ ਕਰਿਓ ਸਾਰੇ ਪਰਿਵਾਰਾਂ ਲਈ ਜੋ ਤੁਹਾਡੇ ਦੇਸ- ਦਸਵੰਧ ਭੇਜਿਆ ਤੁਹਾਡੇ ਲਈ। ਤੇ ਬਸ ਇਹੀ ਗੱਲ ਅਰਦਾਸ ਕਰੋ। ਬਾਕੀ ਤੁਸੀਂ ਠੀਕ ਠਾਕ ਹੋ, ਜਲਦੀ ਠੀਕ ਘਰ ਜਾਵੋ ਤੇ ਆਪਣੇ ਬੱਚਿਆਂ ਨੂੰ ਦੇਖੋ, ਆਪਣੇ ਬੱਚਿਆਂ ਦਾ ਕਾਰਜ ਕਰੋ। ਠੀਕ ਹੈ ਜੀ, ਧੰਨਵਾਦ। ਸੇਵਾ ਦੀ ਐਨਜੀ ਟੀਮ ਅੱਜ ਐਚਪੀ ਹਸਪੀਟਲ ਵਿੱਚ ਪਹੁੰਚੇ ਹੋਏ ਆ। ਮੈਂ ਜੋ ਸਾਡੇ ਕੋਲ ਕੇਸ ਚੱਲਦਾ ਪਿਆ ਸੀਗਾ, ਪਹਿਲਾਂ ਮੈਂ ਕੇਸ ਦਾ ਚਾਨਣਾ ਪਾਉਂਦਾ। ਉਹ ਜਿਹੜਾ ਕੇਸ ਸੀਗਾ, ਇੱਕ ਜਿਹੜੀ ਭੈਣ ਸਾਡੀ ਸੀਗੀ ਮੰਜੇ ਤੇ ਪਈ ਹੋਈ ਸੀ, ਘੱਟੋ ਘੱਟ ਛੇ ਮਹੀਨੇ ਹੋ ਚੁੱਕੇ ਸੀਗੇ, ਜਿਨ੍ਹਾਂ ਦਾ ਇਲਾਜ ਹਰ ਮਹੀਨੇ ਦਸ ਹਜ਼ਾਰ ਦੀ ਦਵਾਈ, ਹਰ ਮਹੀਨੇ ਬਾਰਾਂ ਹਜ਼ਾਰ ਦੀ ਦਵਾਈ, ਉਹ ਪਰਿਵਾਰ ਮਤਲਬ ਘਰ-ਬਾਰ ਵੇਚਣ ਨੂੰ ਤਿਆਰ ਸੀਗਾ। ਜਦੋਂ ਅਸੀਂ ਉਹ ਉਹ ਪਰਿਵਾਰ ਸਾਡੇ ਕੋਲ ਪਹੁੰਚਿਆ, ਉਸ ਟਾਈਮ ਮਤਲਬ ਉਹਨਾਂ ਦਾ ਸਭ ਕੁਝ ਵਿਕ ਚੁੱਕਿਆ ਇੱਕ ਕਿਸਮ ਦਾ। ਜਦੋਂ ਉਹਨਾਂ ਨੇ ਸਾਡੇ ਨਾਲ ਕੰਟੈਕਟ ਕੀਤਾ ਤੇ ਸਾਡੇ ਸੌਰਵ ਅਹ ਸਾਡੇ ਜ਼ਿਕਰ ਭਾਜੀ ਤੇ ਵਿਸ਼ਾਲ ਭਾਜੀ, ਉਹਨਾਂ ਨਾਲ ਕੰਟੈਕਟ ਹੋਇਆ, ਨਾਲ ਸਾਡੀ ਡਿਸਕਸ਼ਨ ਹੋਈ ਤੇ ਇਹਨਾਂ ਨੇ ਅਸੀਂ ਰਲ ਕੇ ਡਿਸੀਜਨ ਲਿਆ ਵੀ ਅਸੀਂ ਐਚਪੀ ਹਸਪੀਟਲ ਲੈ ਕੇ ਚੱਲਦੇ ਹਾਂ, ਜਿੱਥੇ ਡਾਕਟਰ ਸਾਹਿਬ ਨੂੰ ਵਿਚਾਰ ਕਰਾਂਗੇ। ਜਦੋਂ ਡਾਕਟਰ ਸਾਹਿਬ ਨੇ ਵਿਚਾਰ ਕੀਤੇ ਤੇ ਅੱਜ ਉਹ ਉਹਨਾਂ ਦਾ ਆਪਰੇਟ ਹੋ ਚੁੱਕਿਆ ਤੇ ਜੋ ਸਾਨੂੰ ਖੁਸ਼ੀ ਮੈਨੂੰ ਲੱਗਦਾ ਡਾਕਟਰ ਸਾਹਿਬ ਸਭ ਤੋਂ ਵੱਧ ਖੁਸ਼ੀ ਹੋਊਗੀ ਜਦੋਂ ਪੇਸ਼ੈਂਟ ਦਾ ਉਹ ਠੀਕ ਹੋ ਕੇ ਜਾਂਦਾ ਤੇ ਉਹ ਜਾ ਕੇ ਆਪਣੇ ਪਰਿਵਾਰ 'ਚ ਬਹਿੰਦਾ ਜਾ ਕੇ, ਮਤਲਬ ਲੱਗਦਾ ਇਹਨਾਂ ਨੂੰ ਜ਼ਿਆਦਾ ਖੁਸ਼ੀ ਹੋਊਗੀ ਸਾਨੂੰ। ਮੈਂ ਡਾਕਟਰ ਸਾਹਿਬ ਕਹੂੰਗਾ, ਸਰ ਤੁਹਾਡਾ ਪਹਿਲਾਂ thanks ਕਰਦਾ ਸਰ, ਤੁਸੀਂ ਜੋ ਇਹ ਉਪਰਾਲਾ ਕੀਤਾ, ਅੱਜ ਉਸ ਪਰਿਵਾਰ ਨੂੰ ਤੁਸੀਂ ਇੱਕ ਉਸ ਭੈਣ ਨੂੰ ਉਸ ਪਰਿਵਾਰ ਦੇ ਵਿੱਚ ਖੜਾ ਕਰ ਦਿੱਤਾ ਦੁਬਾਰਾ ਤੁਸੀਂ, ਜਿਸ ਨੂੰ ਇਹ ਨਹੀਂ ਸੀ ਪਤਾ ਕਿ ਮੈਂ ਜ਼ਿੰਦਗੀ 'ਚ ਖੜੇ ਹੋਣਾ ਕਿ ਨਹੀਂ ਹੋਣਾ। ਇੱਕ ਤੁਹਾਡੀ ਬਦੌਲਤ ਉਹ ਅੱਜ ਉਹ ਖੜੀ ਹੋ ਗਈ, ਆਪਣੇ ਬੱਚਿਆਂ ਨੂੰ ਰੋਟੀ ਪਾਣੀ ਖਿਲਾਏਗੀ, ਆਪਣੇ ਬੱਚਿਆਂ ਨੂੰ ਤਿਆਰ ਕਰੇਗੀ, ਉਸ ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜੇਗੀ। ਕਈ ਤਾਂ ਉਹ ਬੱਚੇ ਇਹਨਾਂ ਨੂੰ ਆ ਕੇ ਚੱਕ ਲੱਤ ਕਰਦੇ ਸੀਗੇ, ਅੱਜ ਤੁਹਾਡੀ ਬਦੌਲਤ ਉਹ ਭੈਣ ਦੀ ਆਪਣੇ ਸਾਰੇ ਕਾਰਜ।
ਤੇ ਮੈਂ ਕਹੂੰਗਾ ਕਿ ਤੁਹਾਡਾ ਧੰਨਵਾਦ ਕਰਨਾ ਚਾਹੀਦਾ ਹੈ। ਇਹ ਬਹੁਤ ਪੁੰਨ ਦਾ ਕੰਮ ਕੀਤਾ ਹੈ ਤੁਸੀਂ। ਅਦਰਵਾਈਜ਼ ਮੈਂ ਵੀ ਦੇਖ ਸਕਦਾ ਸੀ ਉਹਦੀ ਹਾਲਤ ਕੀ ਸੀਗੀ ਤੇ ਅਦਰਵਾਈਜ਼ ਤੁਸੀਂ ਚ- ਜਿਹੜਾ ਚੱਕ ਕੇ ਲਿਆਏ ਕੀਤਾ ਹੈ ਸਾਰਾ, ਉਹ ਬਹੁਤ ਹੀ ਜ਼ਿਆਦਾ ਇੱਕ ਬਹੁਤ ਹੀ ਵਧੀਆ ਕੰਮ ਹੈ। ਉਮੀਦ ਕਰਦਾ ਕਿ ਅੱਗੇ ਵੀ ਤੁਸੀਂ ਇਦਾਂ ਹੀ ਕਰਦੇ ਰਹੋਗੇ ਤੇ ਲੋਕਾਂ ਦਾ ਭਲਾ ਕਰੋਗੇ। ਇਹੀ ਇੱਕ ਮਾਨਵਤਾ ਦਾ ਸਭ ਤੋਂ ਵੱਡਾ ਧਰਮ ਹੈ ਮੇਰੇ ਹਿਸਾਬ ਨਾਲ।
ਸਭ ਤੋਂ ਵੱਡਾ। ਸਰ, ਮੈਂ ਦੱਸਣਾ ਚਾਹੁੰਦਾ ਕਿ ਸਾਡੇ ਹੋਰ ਵੀ ਬੜੇ ਕੇਸਿਸ ਹਸਪੀਟਲ ਦੇ ਵਿੱਚ ਹੋਏ ਆ, ਉਹ ਸਕਸੈਸਫੁਲ ਹੋਏ ਆ ਔਰ ਬਹੁਤ ਵਧੀਆ ਨੇਚਰ ਡਾਕਟਰ ਸਾਹਿਬ ਦਾ। ਅਸੀਂ ਮੈਂ ਇਹੀ ਕਹੂੰਗਾ ਕਿ ਵਧੀਆ ਇਨਸਾਨ ਨੂੰ ਤੁਸੀਂ ਮੌਕਾ ਦਿਆ ਕਰੋ, ਕਿਉਂਕਿ ਜਦੋਂ ਵਧੀਆ ਇਨਸਾਨ ਕੋਈ ਕੰਮ ਕਰਦਾ, ਕਾਰਜ ਕਰਦਾ, ਸਾਡਾ ਵੀ ਫਰਜ਼ ਬਣਦਾ ਕਿ ਉਹਨਾਂ ਦਾ ਮੈਸੇਜ ਅੱਗੇ ਤੱਕ ਫੋਰਵਰਡ ਕਰੀਏ। ਔਰ ਮੈਂ ਸੰਗਤ ਨੂੰ, ਦੁਨੀਆ ਨੂੰ, ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵਧੀਆ ਤੁਹਾਨੂੰ ਲੱਗਦਾ, ਜ਼ਰੂਰ ਇੱਕ ਵਾਰ ਇਹਨਾਂ ਨੂੰ ਮਿਲੋ ਆ ਕੇ ਤੇ ਆਪਣੇ ਡਿਸਕਸ਼ਨ ਕਰੋ। ਉਹ ਤੁਹਾਨੂੰ ਮਤਲਬ ਇਹੋ ਜਿਹਾ ਕਰਕੇ ਭੇਜਣਗੇ, ਤੁਸੀਂ ਨੋਰਮਲ ਲੱਗੋਗੇ, ਹਾਂ ਠੀਕ ਹੈ, ਵਾਕਿਆ ਬਿਲਕੁਲ ਠੀਕ ਹੋ ਚੁੱਕਿਆ। ਮੇਰੀ ਇਹੀ ਬੇਨਤੀ ਹੈ ਕਿ ਵਧੀਆ ਇਨਸਾਨ ਨੂੰ ਵਧੀਆ ਤੁਸੀਂ ਮੌਕਾ ਦਿਆ ਕਰੋ। ਇੱਥੇ ਪਹੁੰਚੋ, ਇਹਨਾਂ ਨੂੰ ਮਿਲੋ ਆ ਕੇ। ਜੇ ਤੁਹਾਨੂੰ ਕੋਈ ਪ੍ਰੋਬਲਮ ਆ ਕੇ ਦੇਖ ਸਕਦੇ ਹੋ ਤੁਸੀਂ ਖੁਦ ਆ ਕੇ ਕਰ ਸਕਦੇ ਹੋ। ਡਾਕਟਰ ਸਾਹਿਬ ਦਿਲ ਵੀ ਤੁਹਾਨੂੰ ਪਤਾ ਲੱਗ ਜਾਏ ਬੰਦੇ ਕਿਹੋ ਜਿਹੇ ਨੇ।